Dainik Savera ਨਾਲ ਜੁੜਿਓ ਤੁਸੀਂ। ਮਾਨਯੋਗ ਫਾਜ਼ਿਲਕਾ ਦੇ ਐਸਐਸਪੀ ਗੁਰਮੀਤ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਉੱਤੇ ਸਦਰ ਥਾਣਾ ਦੇ ਇੰਚਾਰਜ ਰਵਿੰਦਰ ਸਿੰਘ ਸ਼ਰਮਾ ਜੀ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਮਾਵਾਂ ਧੀਆਂ ਸਮੇਤ ਤਿੰਨ ਜਣਿਆਂ ਨੂੰ ਕਾਬੂ ਕੀਤਾ ਗਿਆ ਹੈ, ਜਿਨ੍ਹਾਂ ਕੋਲੋਂ ਦੋ ਸੌ ਪੰਜ ਗ੍ਰਾਮ ਹੀਰੋਇਨ ਬਰਾਮਦ ਕੀਤੀ ਗਈ ਹੈ, ਜਿਨ੍ਹਾਂ ਖਿਲਾਫ ਜਿਹੜਾ ਵੱਖ-ਵੱਖ ਧਾਰਾਵਾਂ ਦੇ ਵਿੱਚ ਮਾਮਲਾ ਦਰਜ ਕੀਤਾ ਗਿਆ ਹੈ। ਜਾਣਕਾਰੀ ਲੈਂਦਿਆਂ ਥਾਣਾ ਇੰਚਾਰਜ ਰਵਿੰਦਰ ਸ਼ਰਮਾ ਕੋਲੋਂ ਵੀ ਇਹਨਾਂ ਤੇ ਪਹਿਲਾਂ ਕਿੰਨੇ ਕੁ ਮੁਕੱਦਮੇ ਦਰਜ ਨੇ ਤੇ ਕੰਮਕਾਰ ਕੀ ਕਰਦੇ ਨੇ ਤੇ ਹੁਣ ਕਿਹੜੀ ਧਾਰਾਵਾਂ ਦੇ ਵਿੱਚ ਜਿਹੜਾ ਮਾਮਲਾ ਦਰਜ ਕੀਤਾ ਗਿਆ ਹੈ।
ਦੇਖੋ ਜੀ, ਆਪਣੇ ਪੰਜਾਬ ਸਰਕਾਰ ਅਤੇ ਮਾਨਯੋਗ Director General of Police Punjab Chandigarh ਅਤੇ ਸਾਡੇ ਸੀਨੀਅਰ ਆਫੀਸਰ ਐਸਐਸਪੀ ਸ਼੍ਰੀ ਗੁਰਮੀਤ ਸਿੰਘ ਔਰ ਇਹਨਾਂ ਦੀ ਜਿਹੜੇ ਵੀ ਆਫੀਸਰ ਸਾਹਿਬਾਨ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਨਸ਼ਿਆਂ ਵਿਰੁੱਧ ਸ਼ਿਕੰਜਾ ਕੱਸਦੇ ਹੋਏ ਮੈਂ ਖੁਦ ਸਮੇਤ ਪੁਲਿਸ ਪਾਰਟੀ ਗੋਬਿੰਦਗੜ੍ਹ ਤੋਂ ਜਿਹੜੀ ਲਿੰਕ ਸੜਕ ਜਾਂਦੀ ਹੈ ਤੇ ਨਾਕਾਬੰਦੀ ਕੀਤੀ ਹੋਈ ਸੀ ਔਰ ਅ, ਛਿੰਦਰ ਕੌਰ ਪਤਨੀ ਚਿਮਨ ਸਿੰਘ ਔਰ ਕਾਜਲ ਪੁੱਤਰੀ ਚਿਮਨ ਸਿੰਘ, ਇਹ ਮਾਵਾਂ ਧੀਆਂ ਨੇ ਦੋ, ਅਰਨੀ ਵਾਲੇ ਦੇ ਰਹਿਣ ਵਾਲੀਆਂ ਹੈ ਤੇ ਮੋਟਰਸਾਈਕਲ ਤੇ ਆ ਰਹੀਆਂ ਸੀ, ਨਾਲ ਚਲਾ ਰਿਹਾ ਸੀ ਮੋਟਰਸਾਈਕਲ ਅਜੇ ਸਿੰਘ, ਇਹ ਵੀ ਟਿੱਪਾਂ ਵਾਲੀ ਦਾ ਰਹਿਣ ਵਾਲਾ ਲੜਕਾ ਹੈ ਔਰ ਇਹਨਾਂ ਤੋਂ ਦੋ ਸੌ ਪੰਜ ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ ਤੇ ਮੁਕੱਦਮਾ ਅਸੀਂ ਦਰਜ ਰਜਿਸਟਰ ਕਰਤਾ ਇੱਕ ਸੌ ਵੀਹ number under section N D P S Act ਤੇ ਫਰਦਰ ਇਹਨਾਂ ਨੂੰ ਅੱਜ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕਰਕੇ ਨੈਕਸਟ ਜੋ ਵੀ ਬੈਕਵਰਡ ਫਾਰਵਰਡ ਲਿੰਕੇਜ ਐਸਟੈਬਲਿਸ਼ ਕਰਕੇ ਜੋ ਬਣਦੀ ਕਾਰਵਾਈ ਹੋਈ ਕਰਾਂਗੇ।
ਸਰ, ਇਹਨਾਂ ਤੋਂ ਕੋਈ ਪਹਿਲਾਂ ਮੁਕੱਦਮੇ ਦਰਜ ਹੈ ਜੀ?
ਹਾਂ, ਹੈਗੇ ਨੇ ਮੁਕੱਦਮੇ ਦਰਜ, ਬਟ ਉਹਦਾ ਰਿਕਾਰਡ ਲਿਆ ਜਾ ਰਿਹਾ ਹੈ। ਰਿਮਾਂਡ ਤੋਂ ਬਾਅਦ ਜਿਵੇਂ ਜਿਵੇਂ ਕੋਈ ਗੱਲ ਸਾਹਮਣੇ ਆਊਗੀ, ਅ, ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ।
ਕੰਮ ਵਗੈਰਾ ਕਦੋਂ ਤੋਂ ਕਰ ਰਹੇ ਸੀ?
ਸਰ, ਇਹਨਾਂ ਦਾ ਕੋਈ
ਇਹ ਅਜੇ ਇਨੀਸ਼ੀਅਲ ਸਟੇਜ ਤੇ ਹੈ ਜੀ, ਮੁਕੱਦਮੇ ਹੈਗੇ ਇਹਨਾਂ ਦੇ ਖਿਲਾਫ, ਬਟ ਹੁਣ ਔਨ ਰਿਮਾਂਡ ਤੋਂ ਬਾਅਦ ਇਹਨਾਂ ਨੂੰ ਪੁੱਛਗਿੱਛ ਕਰਾਂਗੇ ਥੋੜ੍ਹੀ ਜਿਹੀ ਡੂੰਘਾਈ ਨਾਲ ਤੇ ਜੋ ਵੀ ਗੱਲ ਸਾਹਮਣੇ ਆਊਗੀ ਤਾਂ ਉਹਦੇ ਅਕੋਰਡਿੰਗ ਨੈਕਸਟ ਕਾਰਵਾਈ ਕੀਤੀ ਜਾਊ।
ਸਰ, ਇਹਨਾਂ ਦੇ ਬੈਕਗ੍ਰਾਉਂਡ ਕੋਈ ਕੋਈ ਮਾੜਾ ਮੋਟਾ ਕੰਮ?
ਦਰਜ ਹੈ ਇਹਨਾਂ ਦੇ ਫਾਦਰ ਚਿਮਨ ਸਿੰਘ ਤੇ ਤੇ ਬਸ ਬਾਕੀ ਹੁਣ ਰਿਮਾਂਡ ਤੋਂ ਬਾਅਦ ਅ, ਅੱਗੇ ਬੈਕਵਰਡ ਤੇ ਫਾਰਵਰਡ ਲਿੰਕੇਜ ਕਰਾਂਗੇ ਅਸੀਂ ਐਸਟੈਬਲਿਸ਼। ਉਸ ਤੋਂ ਬਾਅਦ ਜੋ ਕਾਨੂੰਨੀ ਕਾਰਵਾਈ ਹੋ, ਬਖਸ਼ਿਆ ਨਹੀਂ ਜਾਏਗਾ ਕਿਸੇ ਨੂੰ ਵੀ ਜਿਹੜਾ ਵੀ ਇਹਦੇ ਵਿੱਚ ਆਏਗਾ।
Dainik Savera ਟੀਵੀ ਲਈ ਬੱਲੂਆਣਾ ਤੋਂ ਸੋਨੂ ਸ਼ਾਹ ਦੀ ਰਿਪੋਰਟ।
Dainik Savera ਨਾਲ ਜੁੜਿਓ ਤੁਸੀਂ। ਮਾਨਯੋਗ ਫਾਜ਼ਿਲਕਾ ਦੇ ਐਸਐਸਪੀ ਗੁਰਮੀਤ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਉੱਤੇ ਸਦਰ ਥਾਣਾ ਦੇ ਇੰਚਾਰਜ ਰਵਿੰਦਰ ਸਿੰਘ ਸ਼ਰਮਾ ਜੀ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਮਾਵਾਂ ਧੀਆਂ ਸਮੇਤ ਤਿੰਨ ਜਣਿਆਂ ਨੂੰ ਕਾਬੂ ਕੀਤਾ ਗਿਆ ਹੈ, ਜਿਨ੍ਹਾਂ ਕੋਲੋਂ ਦੋ ਸੌ ਪੰਜ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ, ਜਿਨ੍ਹਾਂ ਖਿਲਾਫ ਜਿਹੜਾ ਵੱਖ-ਵੱਖ ਧਾਰਾਵਾਂ ਦੇ ਵਿੱਚ ਮਾਮਲਾ ਦਰਜ ਕੀਤਾ ਗਿਆ ਹੈ। ਜਾਣਕਾਰੀ ਲੈਂਦਿਆਂ ਥਾਣਾ ਇੰਚਾਰਜ ਰਵਿੰਦਰ ਸ਼ਰਮਾ ਕੋਲੋਂ ਵੀ ਇਹਨਾਂ ਤੇ ਪਹਿਲਾਂ ਕਿੰਨੇ ਕੁ ਮੁਕੱਦਮੇ ਦਰਜ ਨੇ ਤੇ ਕੰਮਕਾਰ ਕੀ ਕਰਦੇ ਨੇ ਤੇ ਹੁਣ ਕਿਹੜੀ ਧਾਰਾਵਾਂ ਦੇ ਵਿੱਚ ਜਿਹੜਾ ਮਾਮਲਾ ਦਰਜ ਕੀਤਾ ਗਿਆ ਹੈ।
ਦੇਖੋ ਜੀ, ਆਪਣੇ ਪੰਜਾਬ ਸਰਕਾਰ ਅਤੇ ਮਾਨਯੋਗ Director General of Police Punjab Chandigarh ਅਤੇ ਸਾਡੇ ਸੀਨੀਅਰ ਆਫੀਸਰ ਐਸਐਸਪੀ ਸ਼੍ਰੀ ਗੁਰਮੀਤ ਸਿੰਘ ਔਰ ਇਹਨਾਂ ਦੀ ਜਿਹੜੇ ਵੀ ਆਫੀਸਰ ਸਾਹਿਬਾਨ ਆ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਨਸ਼ਿਆਂ ਵਿਰੁੱਧ ਸ਼ਿਕੰਜਾ ਕੱਸਦੇ ਹੋਏ ਮੈਂ ਖੁਦ ਸਮੇਤ ਪੁਲਿਸ ਪਾਰਟੀ ਗੋਬਿੰਦਗੜ੍ਹ ਤੋਂ ਜਿਹੜੀ ਲਿੰਕ ਸੜਕ ਜਾਂਦੀ ਹੈ ਤੇ ਨਾਕਾਬੰਦੀ ਕੀਤੀ ਹੋਈ ਸੀ ਔਰ ਅ, ਛਿੰਦਰ ਕੌਰ ਪਤਨੀ ਚਿਮਨ ਸਿੰਘ ਔਰ ਕਾਜਲ ਪੁੱਤਰੀ ਚਿਮਨ ਸਿੰਘ, ਇਹ ਮਾਵਾਂ ਧੀਆਂ ਨੇ, ਦੋ ਅਰਨੀ ਵਾਲੇ ਦੇ ਰਹਿਣ ਵਾਲੀਆਂ ਹੈ ਤੇ ਮੋਟਰਸਾਈਕਲ ਤੇ ਆ ਰਹੀਆਂ ਸੀ। ਨਾਲ ਚਲਾ ਰਿਹਾ ਸੀ ਮੋਟਰਸਾਈਕਲ ਅਜੇ ਸਿੰਘ, ਇਹ ਵੀ ਟਿੱਪਾਂ ਵਾਲੀ ਦਾ ਰਹਿਣ ਵਾਲਾ ਲੜਕਾ ਹੈ ਔਰ ਇਹਨਾਂ ਤੋਂ ਦੋ ਸੌ ਪੰਜ ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ ਤੇ ਮੁਕੱਦਮਾ ਅਸੀਂ ਦਰਜ ਰਜਿਸਟਰ ਕਰਤਾ ਇੱਕ ਸੌ ਵੀਹ number under section N D P S Act ਤੇ ਫਰਦਰ ਇਹਨਾਂ ਨੂੰ ਅੱਜ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕਰਕੇ ਨੈਕਸਟ ਜੋ ਵੀ ਬੈਕਵਰਡ ਫਾਰਵਰਡ ਲਿੰਕੇਜ ਐਸਟੈਬਲਿਸ਼ ਕਰਕੇ ਜੋ ਬਣਦੀ ਕਾਰਵਾਈ ਹੋਈ ਕਰਾਂਗੇ।
ਸਰ, ਇਹਨਾਂ ਤੋਂ ਕੋਈ ਪਹਿਲਾਂ ਮੁਕੱਦਮੇ ਦਰਜ ਹੈਗੀ?
ਹਾਂ, ਹੈਗੇ ਨੇ ਮੁਕੱਦਮੇ ਦਰਜ, ਬਟ ਉਹਦਾ ਰਿਕਾਰਡ ਲਿਆ ਜਾ ਰਿਹਾ ਹੈ। ਰਿਮਾਂਡ ਤੋਂ ਬਾਅਦ ਜਿਵੇਂ ਜਿਵੇਂ ਕੋਈ ਗੱਲ ਸਾਹਮਣੇ ਆਊਗੀ, ਅ, ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ।
ਸਰ,
ਕੰਮ ਵਗੈਰਾ ਕਦੋਂ ਤੋਂ ਕਰ ਰਹੇ ਸੀ?
ਇਹ ਅਜੇ ਇਨੀਸ਼ੀਅਲ ਸਟੇਜ ਤੇ ਹੈ ਜੀ, ਮੁਕੱਦਮੇ ਹੈਗੇ ਇਹਨਾਂ ਦੇ ਖਿਲਾਫ, ਬਟ ਹੁਣ ਔਨ ਰਿਮਾਂਡ ਤੋਂ ਬਾਅਦ ਇਹਨਾਂ ਨੂੰ ਪੁੱਛਗਿੱਛ ਕਰਾਂਗੇ ਥੋੜੀ ਜਿਹੀ ਡੂੰਘਾਈ ਨਾਲ ਤੇ ਜੋ ਵੀ ਗੱਲ ਸਾਹਮਣੇ ਆਊਗੀ ਤਾਂ ਉਹਦੇ ਅਕੋਰਡਿੰਗ ਨੈਕਸਟ ਕਾਰਵਾਈ ਕੀਤੀ ਜਾਊ।
ਸਰ, ਇਹਨਾਂ ਦੇ ਬੈਕਗ੍ਰਾਉਂਡ ਕੋਈ ਕੋਈ ਮਾੜਾ ਮੋਟਾ ਕੰਮ?
ਦਰਜ ਹੈ ਇਹਨਾਂ ਦੇ ਫਾਦਰ ਚਿਮਨ ਸਿੰਘ ਤੇ ਤੇ ਬਸ ਬਾਕੀ ਹੁਣ ਰਿਮਾਂਡ ਤੋਂ ਬਾਅਦ ਅ, ਅੱਗੇ ਬੈਕਵਰਡ ਤੇ ਫਾਰਵਰਡ ਲਿੰਕੇਜ ਕਰਾਂਗੇ ਅਸੀਂ ਐਸਟੈਬਲਿਸ਼। ਉਸ ਤੋਂ ਬਾਅਦ ਜੋ ਕਾਨੂੰਨੀ ਕਾਰਵਾਈ ਹੋ, ਬਖਸ਼ਿਆ ਨਹੀਂ ਜਾਏਗਾ ਕਿਸੇ ਨੂੰ ਵੀ ਜਿਹੜਾ ਵੀ ਇਹਦੇ ਵਿੱਚ ਆਏਗਾ।
Dainik Savera ਟੀਵੀ ਲਈ ਬੱਲੂਆਣਾ ਤੋਂ ਸੋਨੂ ਸ਼ਾਹ ਦੀ ਰਿਪੋਰਟ।
Dainik Savera ਨਾਲ ਜੁੜੇ ਹੋ ਤੁਸੀਂ। ਮਾਨਯੋਗ ਫਾਜ਼ਿਲਕਾ ਦੇ ਐਸਐਸਪੀ ਗੁਰਮੀਤ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਉੱਤੇ ਸਦਰ ਥਾਣਾ ਦੇ ਇੰਚਾਰਜ ਰਵਿੰਦਰ ਸਿੰਘ ਸ਼ਰਮਾ ਜੀ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਮਾਵਾਂ ਧੀਆਂ ਸਮੇਤ ਤਿੰਨ ਜਣਿਆਂ ਨੂੰ ਕਾਬੂ ਕੀਤਾ ਗਿਆ ਹੈ, ਜਿਨ੍ਹਾਂ ਕੋਲੋਂ ਦੋ ਸੌ ਪੰਜ ਗ੍ਰਾਮ ਹੀਰੋਇਨ ਬਰਾਮਦ ਕੀਤੀ ਗਈ ਹੈ, ਜਿਨ੍ਹਾਂ ਖਿਲਾਫ ਜਿਹੜਾ ਵੱਖ-ਵੱਖ ਧਾਰਾਵਾਂ ਦੇ ਵਿੱਚ ਮਾਮਲਾ ਦਰਜ ਕੀਤਾ ਗਿਆ ਹੈ। ਜਾਣਕਾਰੀ ਲੈਂਦਿਆਂ ਥਾਣਾ ਇੰਚਾਰਜ ਰਵਿੰਦਰ ਸ਼ਰਮਾ ਕੋਲੋਂ ਵੀ ਇਹਨਾਂ ਤੇ ਪਹਿਲਾਂ ਕਿੰਨੇ ਕੁ ਮੁਕੱਦਮੇ ਦਰਜ ਨੇ ਤੇ ਕੰਮਕਾਰ ਕੀ ਕਰਦੇ ਨੇ ਤੇ ਹੁਣ ਕਿਹੜੀ ਧਾਰਾਵਾਂ ਦੇ ਵਿੱਚ ਜਿਹੜਾ ਮਾਮਲਾ ਦਰਜ ਕੀਤਾ ਗਿਆ ਹੈ।
ਦੇਖੋ ਜੀ, ਆਪਣੇ ਪੰਜਾਬ ਸਰਕਾਰ ਅਤੇ ਮਾਨਯੋਗ Director General of Police Punjab Chandigarh ਅਤੇ ਸਾਡੇ ਸੀਨੀਅਰ ਆਫੀਸਰ ਐਸਐਸਪੀ ਸ਼੍ਰੀ ਗੁਰਮੀਤ ਸਿੰਘ ਔਰ ਇਹਨਾਂ ਦੀ ਜਿਹੜੇ ਵੀ ਆਫੀਸਰ ਸਾਹਿਬਾਨ ਆ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਨਸ਼ਿਆਂ ਵਿਰੁੱਧ ਸ਼ਿਕੰਜਾ ਕੱਸਦੇ ਹੋਏ ਮੈਂ ਖੁਦ ਸਮੇਤ ਪੁਲਿਸ ਪਾਰਟੀ ਗੋਬਿੰਦਗੜ੍ਹ ਤੋਂ ਜਿਹੜੀ ਲਿੰਕ ਸੜਕ ਜਾਂਦੀ ਹੈ ਤੇ ਨਾਕਾਬੰਦੀ ਕੀਤੀ ਹੋਈ ਸੀ ਔਰ ਅ, ਛਿੰਦਰ ਕੌਰ ਪਤਨੀ ਚਿਮਨ ਸਿੰਘ ਔਰ ਕਾਜਲ ਪੁੱਤਰੀ ਚਿਮਨ ਸਿੰਘ, ਇਹ ਮਾਵਾਂ ਧੀਆਂ ਨੇ ਦੋ, ਅਰਨੀ ਵਾਲੇ ਦੇ ਰਹਿਣ ਵਾਲੀਆਂ ਹੈ ਤੇ ਮੋਟਰਸਾਈਕਲ ਤੇ ਆ ਰਹੀਆਂ ਸੀ, ਨਾਲ ਚਲਾ ਰਿਹਾ ਸੀ ਮੋਟਰਸਾਈਕਲ ਅਜੇ ਸਿੰਘ, ਇਹ ਵੀ ਟਿੱਪਾਂ ਵਾਲੀ ਦਾ ਰਹਿਣ ਵਾਲਾ ਲੜਕਾ ਹੈ ਔਰ ਇਹਨਾਂ ਤੋਂ ਦੋ ਸੌ ਪੰਜ ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ ਤੇ ਮੁਕੱਦਮਾ ਅਸੀਂ ਦਰਜ ਰਜਿਸਟਰ ਕਰਤਾ ਇੱਕ ਸੌ ਵੀਹ number under section N D P S Act ਤੇ ਫਰਦਰ ਇਹਨਾਂ ਨੂੰ ਅੱਜ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕਰਕੇ ਨੈਕਸਟ ਜੋ ਵੀ ਬੈਕਵਰਡ ਫਾਰਵਰਡ ਲਿੰਕੇਜ ਐਸਟੈਬਲਿਸ਼ ਕਰਕੇ ਜੋ ਬਣਦੀ ਕਾਰਵਾਈ ਹੋਈ ਕਰਾਂਗੇ।
ਸਰ, ਇਹਨਾਂ ਤੋਂ ਕੋਈ ਪਹਿਲਾਂ ਮੁਕੱਦਮੇ ਦਰਜ ਹੈਗੀ?
ਹਾਂ, ਹੈਗੇ ਨੇ ਮੁਕੱਦਮੇ ਦਰਜ, ਬਟ ਉਹਦਾ ਰਿਕਾਰਡ ਲਿਆ ਜਾ ਰਿਹਾ ਹੈ। ਰਿਮਾਂਡ ਤੋਂ ਬਾਅਦ ਜਿਵੇਂ ਜਿਵੇਂ ਕੋਈ ਗੱਲ ਸਾਹਮਣੇ ਆਊਗੀ, ਅ, ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ।
ਸਰ,
ਕੰਮ ਵਗੈਰਾ ਕਦੋਂ ਤੋਂ ਕਰ ਰਹੇ ਸੀ?
ਇਹ ਅਜੇ ਇਨੀਸ਼ੀਅਲ ਸਟੇਜ ਤੇ ਹੈ ਜੀ, ਮੁਕੱਦਮੇ ਹੈਗੇ ਇਹਨਾਂ ਦੇ ਖਿਲਾਫ, ਬਟ ਹੁਣ ਔਨ ਰਿਮਾਂਡ ਤੋਂ ਬਾਅਦ ਇਹਨਾਂ ਨੂੰ ਪੁੱਛਗਿੱਛ ਕਰਾਂਗੇ ਥੋੜ੍ਹੀ ਜਿਹੀ ਡੂੰਘਾਈ ਨਾਲ ਤੇ ਜੋ ਵੀ ਗੱਲ ਸਾਹਮਣੇ ਆਊਗੀ ਤਾਂ ਉਹਦੇ ਅਕੋਰਡਿੰਗ ਨੈਕਸਟ ਕਾਰਵਾਈ ਕੀਤੀ ਜਾਊ।
ਸਰ, ਇਹਨਾਂ ਦੇ ਬੈਕਗ੍ਰਾਉਂਡ ਕੋਈ ਕੋਈ ਮਾੜਾ ਮੋਟਾ ਕੰਮ?
ਦਰਜ ਹੈ ਇਹਨਾਂ ਦੇ ਫਾਦਰ ਚਿਮਨ ਸਿੰਘ ਤੇ ਤੇ ਬਸ ਬਾਕੀ ਹੁਣ ਰਿਮਾਂਡ ਤੋਂ ਬਾਅਦ ਅ, ਅੱਗੇ ਬੈਕਵਰਡ ਤੇ ਫਾਰਵਰਡ ਲਿੰਕੇਜ ਕਰਾਂਗੇ ਅਸੀਂ ਐਸਟੈਬਲਿਸ਼। ਉਸ ਤੋਂ ਬਾਅਦ ਜੋ ਕਾਨੂੰਨੀ ਕਾਰਵਾਈ ਹੋ, ਬਖਸ਼ਿਆ ਨਹੀਂ ਜਾਏਗਾ ਕਿਸੇ ਨੂੰ ਵੀ ਜਿਹੜਾ ਵੀ ਇਹਦੇ ਵਿੱਚ ਆਏਗਾ।